ਜ਼ਿਲ੍ਹਾ ਕਪੂਰਥਲਾ ਦੇ ਮਸ਼ਹੂਰ ਪਿੰਡ ਫੱਤੂ ਢਿੰਗਾ ਵਿਖੇ ਪ੍ਰਾਚੀਨ ਠਾਕੁਰ ਦੁਆਰਾ ਬਣਿਆ ਹੋਇਆ ਮੰਦਿਰ, ਜਿਸ ਦੀ ਇਮਾਰਤ ਦੀ ਖਸਤਾ ਹਾਲਤ ਦੱਸੀ ਜਾ ਰਹੀ ਹੈ। ਇਸ ਮੰਦਿਰ ਦੀ 13 ਕਿੱਲੇ ਜ਼ਮੀਨ ਵੀ ਹੈ, ਜੋ ਕਿ ਨਜਾਇਜ਼ ਤਰੀਕੇ ਦੇ ਨਾਲ ਵਿਅਕਤੀ ਮਾਈਨਿੰਗ ਕਰਵਾ ਰਹੇ ਹਨ, ਜਿਸ ਵਿੱਚੋਂ 8 ਲੱਖ ਦੀ ਮਿੱਟੀ ਵੇਚੀ ਗਈ। ਪਰ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਮੰਦਿਰ ਦੇ ਪ੍ਰਧਾਨ, ਪੁਜਾਰੀ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਮੰਦਿਰ ਦੇ ਉੱਤੇ ਜ਼ਮੀਨ ਵਿੱਚੋਂ ਅੱਜ ਤੱਕ 1 ਰੁਪਏ ਦੀ ਵੀ ਰਾਸ਼ੀ ਨਹੀਂ ਲੱਗੀ। ਅਤੇ ਇਸ ਮੌਕੇ ਤੇ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪਿੰਡ ਫੱਤੂ ਢਿੰਗਾ ਦੀ ਪੰਚਾਇਤ, ਸਰਪੰਚ, ਪੰਚ ਅਤੇ ਮੰਦਿਰ ਦੇ ਪ੍ਰਧਾਨ ਅਤੇ ਸ਼ਹਿਰ ਵਾਸੀਆਂ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਇਕਜੁੱਟ ਹੋ ਕੇ ਮੀਟਿੰਗ ਕੀਤੀ ਗਈ ਅਤੇ ਮਤਾ ਪਾਸ ਕੀਤਾ ਗਿਆ ਕਿ ਇਸ ਮੰਦਿਰ ਦੀ 13 ਕਿੱਲੇ ਜ਼ਮੀਨ ਦੀ ਜੋ ਗਲਤ ਤਰੀਕੇ ਦੇ ਨਾਲ ਕੁਝ ਵਿਅਕਤੀ ਮਿੱਟੀ ਦੀ ਮਾਈਨਿੰਗ ਕਰਵਾ ਰਹੇ ਹਨ ਤੇ ਸਰਕਾਰ ਪਾਸੋਂ ਇਹਨਾਂ ਪਿੰਡ ਵਾਸੀਆਂ ਵੱਲੋਂ ਅਤੇ ਮੰਦਿਰ ਦੇ ਪੁਜਾਰੀ ਅਤੇ ਪ੍ਰਧਾਨ ਅਤੇ ਪੰਚਾਂ ਸਰਪੰਚਾਂ ਵੱਲੋਂ ਪੁਰਜ਼ੋਰ ਅਪੀਲ ਕੀਤੀ ਗਈ ਹੈ ਕਿ ਇਸ ਮੰਦਿਰ ਦੀ ਜੋ ਪੈਲੀ ਵਿੱਚੋਂ ਨਜਾਇਜ਼ ਮਾਈਨਿੰਗ ਕਰਵਾਈ ਜਾ ਰਹੀ ਹੈ, ਉਸ ਵੱਲੇ ਪੰਜਾਬ ਸਰਕਾਰ ਧਿਆਨ ਦੇਵੇ, ਤਾਂ ਜੋ ਮੰਦਿਰ ਦੀ ਪੈਲੀ ਦਾ ਪੈਸਾ ਜੋ ਆਵੇ, ਉਹ ਮੰਦਿਰ ਦੀ ਉਸਾਰੀ ਵਧੀਆ ਤਰੀਕੇ ਦੇ ਨਾਲ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਕਪੂਰਥਲਾ ਤੋਂ ਸਾਡੇ ਪੱਤਰਕਾਰ ਗੌਰਵ ਮੜੀਆ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਮਨ ਕੁਮਾਰ ਹੈ ਜੀ।
ਰਮਨ ਕੁਮਾਰ ਜੀ, ਪਿੰਡ ਫੱਤੂ ਢਿੰਗਾ ਵਿਖੇ ਮੰਦਰ ਦੀ ਜ਼ਮੀਨ ਦਾ ਮਸਲਾ ਚੱਲਦਾ, ਤੁਸੀਂ ਖੁਦ ਕਾਰੋਬਾਰੀ ਹੋਣ ਦੇ ਨਾਲ ਨਾਲ ਸ਼ਨੀ ਮੰਦਰ ਕਮੇਟੀ ਦੇ ਪ੍ਰਧਾਨ ਵੀ ਹੋ, ਕਿਸ ਤਰ੍ਹਾਂ ਦੇਖ ਰਹੇ ਹੋ ਮਸਲੇ ਨੂੰ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਮੰਦਰ ਹੈ, ਇਹ ਧਾਰਮਿਕ ਪੂਰੇ ਪਿੰਡ ਦਾ ਵੀ ਸਾਂਝਾ, ਔਰ ਇੱਥੋਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਿੱਖ ਔਰ ਹਿੰਦੂ ਸਾਰਾ ਭਾਈਚਾਰਾ ਇੱਕ ਹੈ ਔਰ ਸਭ ਬੈਠੇ ਹੋਏ ਨੇ। ਔਰ ਇਹਨਾਂ ਵਿੱਚ ਜਿਹੜੇ ਮਦਨ ਲਾਲ ਸ਼ਰਮਾ ਆ, ਜਿਹੜਾ ਪਿਛਲੇ 7 ਸਾਲ ਤੋਂ ਇਸ ਮੰਦਰ ਨੂੰ ਆਪਣਾ ਸਮਝ ਕੇ ਮੰਦਰ ਤੇ ਕੋਈ ਸਵਾਰਿਆ ਨਹੀਂ, ਕੁਛ ਕੀਤਾ ਨਹੀਂ। ਔਰ ਤੁਸੀਂ ਆਪ ਜਾ ਕੇ ਦੇਖੋ ਕਿ ਮੰਦਰ ਦੇ ਹਾਲਾਤ ਕੀ ਨੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਮੰਦਰ ਦੇ ਹਾਲਾਤ 7 ਸਾਲਾਂ ਤੋਂ ਕੀ ਰਹਿ ਰਹੇ ਨੇ। ਔਰ ਇੱਥੋਂ ਦੀ ਜਿਹੜੀ ਮਾਈਨਿੰਗ ਦੀ ਜਿਹੜੀ ਵੱਡੀ ਗੱਲ ਸਾਹਮਣੇ ਆਈ ਆ ਕਿ ਇਹਨਾਂ ਨੇ ਜਦੋਂ ਮਾਈਨਿੰਗ ਕਰਨ ਵਾਸਤੇ ਉਹਨੂੰ ਰੋਕਿਆ ਹੈ, ਤੇ ਉਸ ਤੋਂ ਬਾਅਦ ਥਾਣੇ 'ਚ ਕੰਪਲੇਂਟ ਵੀ ਦਿੱਤੀ ਗਈ ਹੈ, ਤੇ ਉਲਟ ਉਹ ਇਹਨਾਂ ਤੇ ਇਲਜ਼ਾਮ ਲਗਾ ਰਿਹਾ ਵਾ ਕਿ ਇਹ ਮੰਦਰ ਤੇ ਕਬਜ਼ਾ ਕਰਨਾ ਚਾਹੁੰਦੇ ਆ।
ਰਮਨ ਜੀ, ਜਿਹੜਾ ਠੇਕਾ ਬਣਦਾ ਉਹਦੇ ਹਿਸਾਬ ਨਾਲ 7 ਸਾਲ ਦਾ ਕੋਈ 40-50 ਲੱਖ ਰੁਪਏ ਇਕੱਠਾ ਹੋ ਜਾਂਦਾ, ਬਹੁਤ ਵੱਡੀ ਰਕਮ ਹੈ, ਉਹ ਕਿੱਥੇ ਅਸਲ?
ਬਿਲਕੁਲ ਜੀ, ਉਹ ਹਿਸਾਬ ਇਹਦੇ ਕੋਲ ਹੀ ਹੈ ਜੀ, ਇਹ ਕਿਸੇ ਨੂੰ ਹਿਸਾਬ ਦੱਸਦਾ ਹੀ ਨਹੀਂ ਆ, ਹਿਸਾਬ ਇਹਦੇ ਕੋਲ ਹੈ। ਅਸੀਂ ਕਹਿੰਦੇ ਆ ਕਿ ਡੀਸੀ ਸਾਹਿਬ, ਐਸਡੀਐਮ ਸਾਹਿਬ ਤੇ ਇਹਨਾਂ ਅੱਗੇ ਅਸੀਂ ਮੰਗ ਰੱਖਦੇ ਹਾਂ, ਪ੍ਰਸ਼ਾਸਨ ਅੱਗੇ ਮੰਗ ਰੱਖਦੇ ਹਾਂ ਕਿ ਇਸ ਬੰਦੇ ਨੂੰ ਬੁਲਾ ਕੇ ਪੂਰੀ ਪੰਚਾਇਤ 'ਚ ਬਿਠਾ ਕੇ ਤੇ ਇਹਦੇ ਕੋਲੋਂ ਇਹ 7 ਸਾਲਾਂ ਦਾ ਮੰਦਿਰ ਦਾ ਇੱਕ ਇੱਕ ਰੁਪਏ ਦਾ ਹਿਸਾਬ ਲਿਆ ਜਾਵੇ ਕਿ ਇਹ ਜਿਹੜਾ 40,000 ਰੁਪਏ ਤੋਂ ਘੱਟ ਤੋਂ ਘੱਟ ਨੋਰਮਲ ਠੇਕਾ ਆ, ਤੇ ਜੇ ਅਸੀਂ ਉਹਨੂੰ ਲਾਈਏ ਤੇ ਅੱਜ 40 ਤੋਂ 45 ਲੱਖ ਰੁਪਈਆ ਮੰਦਿਰ ਦਾ ਠੇਕਾ ਹੀ ਇਸ ਬੰਦੇ ਕੋਲ ਹੈ। ਉਹ 40-45 ਲੱਖ ਰੁਪਈਆ ਇਕੱਲਾ ਇਹ ਉਹਦੇ ਚ 20 ਲੱਖ ਵੀ ਲਾ ਦਿੰਦਾ। ਉਸ ਤੋਂ ਬਾਅਦ ਇੰਨੇ ਸ਼ਰਧਾਲੂ ਮੰਦਿਰ ਵਾਸਤੇ ਬੈਠੇ ਨੇ, ਜਿਹੜੇ ਕਿ ਇਹ ਲਾਉਣ ਬੈਠੇ ਨੇ, ਪਰ ਮੰਦਿਰ ਦੇ ਹਾਲਾਤ ਦੇਖੋ ਕਿ ਤਰਸਯੋਗ ਆ। ਜਿਹੜੇ ਬਿੱਲਾ ਜੀ ਨੇ, ਉਹ ਇੰਨੇ ਕੁ ਵਧੀਆ ਬੰਦੇ ਔਰ ਉਹ ਬਾਹਰ ਰਹਿ ਕੇ ਵੀ ਉਹਨਾਂ ਦਾ ਪੂਰਾ ਜੋ ਧਿਆਨ, ਜੋ ਦਿਲ, ਜੋ ਚੀਜ਼ ਉਹ ਇਸ ਫੱਤੂ ਢਿੰਗਾ ਵਿੱਚ ਵਸਦੀ ਆ। ਠੀਕ ਹੈ, ਹਰ 2-3 ਮਹੀਨੇ ਬਾਅਦ ਉਹ ਇੱਥੇ ਆਉਂਦੇ ਨੇ ਤੇ ਇੱਥੇ ਆ ਕੇ ਉਹ ਫੱਤੂ ਢਿੰਗੇ ਦੇ ਵਿੱਚ ਹਰ ਇੱਕ ਬੰਦੇ ਨੂੰ ਆਪਣੇ ਪਰਿਵਾਰ ਵਾਂਗੂ ਮਿਲਦੇ ਆ। ਔਰ ਜਦੋਂ ਆਉਂਦੇ ਆ, ਸਾਰਾ ਪਿੰਡ ਉਹਨਾਂ ਦੇ ਨਾਲ ਖੜਾ ਹੁੰਦਾ ਆ। ਪਲੱਸ ਉਹਨਾਂ ਨੇ ਜਿਹੜੀ ਜਿਮ ਹੈ, 35 ਤੋਂ 40 ਲੱਖ ਰੁਪਈਆ ਜਿਮ ਤੇ ਆਪਦੇ ਕੋਲੋਂ ਖਰਚਿਆ, ਸਕੂਲ ਵਾਸਤੇ 10 ਤੋਂ 12 ਲੱਖ ਰੁਪਈਆ ਖਰਚਿਆ ਹੈ। ਗੁਰਦੁਆਰਾ ਸਾਹਿਬ, ਪਿੰਡ ਦੀਆਂ ਸੜਕਾਂ ਵੇਖੋ ਤੁਸੀਂ, ਇੰਟਰਲੋਕ ਟਾਈਲਾਂ ਲੱਗੀਆਂ ਹੋਈਆਂ, ਨਾਲੀਆਂ, ਹਰ ਚੀਜ਼ ਵਾਸਤੇ ਜੋ ਪਿੰਡ ਵਾਸਤੇ ਉਹ ਕਰਦੇ ਨੇ, ਸ਼ਾਇਦ ਕੋਈ ਕਰਦਾ ਹੈ।
ਜੇ ਇੰਨੀ ਵੱਡੀ ਸ਼ਖਸੀਅਤ ਆ ਤੇ ਫਿਰ ਉਹਨਾਂ ਦੇ ਇਲਜ਼ਾਮ ਕਿਉਂ ਲਗਾਏ ਗਏ?
ਦੇਖੋ ਜੀ, ਇੱਕ ਪਾਸੇ ਸਾਰਾ ਪਿੰਡ ਬੈਠਾ ਹੈ, ਇੱਕ ਪਾਸੇ ਇਕੱਲਾ ਬੰਦਾ ਬੋਲਣ ਡਿਆ, ਉਹਨੂੰ ਤਾਂ ਇੰਨਾ ਨਹੀਂ ਪਤਾ ਹੈਗਾ ਕਿ ਜਿਹੜੇ ਮੌਜੂਦਾ ਸਰਪੰਚ ਸਾਹਿਬ ਨੇ ਉਹਨਾਂ ਦਾ ਨਾਮ ਕੀ ਹੈ।
ਜੀ, ਤੇ ਉਹਦੇ ਤੇ ਐਕਸ਼ਨ ਲਓਗੇ?
ਬਿਲਕੁਲ ਐਕਸ਼ਨ ਲਾਂਗੇ ਜੀ, ਪੂਰੀ ਮੰਗ ਕਰਾਂਗੇ ਅਸੀਂ ਪ੍ਰਸ਼ਾਸਨ ਅੱਗੇ ਕਿ ਉਸ ਬੰਦੇ ਤੇ, ਜੇ ਅਸੀਂ ਝੂਠੇ ਆ, ਜੇ ਪਿੰਡ ਝੂਠਾ ਹੈ ਤੇ ਸਾਡੇ ਤੇ ਕਾਰਵਾਈ ਹੋਵੇ, ਨਹੀਂ ਤਾਂ ਉਹਦੇ ਤੇ ਜੋ ਕਾਰਵਾਈ ਹਿਸਾਬ ਕਿਤਾਬ ਦੀ, ਪੈਸੇ ਦੀ ਔਰ ਜੋ ਇਹਨੇ ਹਰ ਇੱਕ ਬੰਦੇ ਤੇ ਇਲਜ਼ਾਮ ਲਗਾਏ ਨੇ ਸਰਪੰਚ ਸਾਹਿਬ ਉੱਪਰ, ਬਿੱਲਾ ਜੀ ਉੱਪਰ, ਉਹਦਾ ਇਨਸਾਫ ਦਵਾਇਆ ਜਾਵੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ ਕਿ ਉਸ ਬੰਦੇ ਕੋਲੋਂ ਪਹਿਲੀ ਗੱਲ ਤਾਂ ਜੋ ਮੰਦਿਰ ਦਾ ਹੈਗਾ ਉਹਦੇ ਤੋਂ ਉਹ ਮੰਦਿਰ ਦਾ ਸਭ ਕੁਝ ਛੁਡਵਾਇਆ ਜਾਵੇ। ਠੀਕ ਹੈ, ਮੌਜੂਦਾ ਸਰਪੰਚ ਸਾਹਿਬ ਬੈਠੇ ਨੇ, ਮੰਦਿਰ ਦੀ ਕਮੇਟੀ ਬਣਾਈ ਜਾਵੇ, ਉਹਨਾਂ ਦੇ ਹੱਥ ਮੰਦਿਰ ਦਾ ਵਾਗਡੋਰ ਦਿੱਤੀ ਜਾਵੇ ਔਰ ਇਸ ਮੰਦਿਰ ਨੂੰ, ਜਿੱਥੇ ਕਿ ਮਹਾਦੇਵ ਜੀ ਦਾ ਇੰਨਾ ਪੁਰਾਣਾ 500-600 ਸਾਲ ਪੁਰਾਣਾ ਉਹ ਮੰਦਿਰ ਆ, ਤੇ ਉਹਨੂੰ ਵਧੀਆ ਤਰੀਕੇ ਨਾਲ ਮੰਦਿਰ ਨੂੰ ਸਜਾਇਆ ਜਾਵੇ ਔਰ ਬਣਾਇਆ ਜਾਵੇ। ਔਰ ਇਸ ਬੰਦੇ ਤੇ ਮਾਨ ਹਾਨੀ ਦਾ ਅਸੀਂ ਦਾਅਵਾ ਵੀ ਕਰਦੇ ਹਾਂ, ਉਹ ਅਸੀਂ ਕਰਾਂਗੇ ਵੀ ਕੋਰਟ ਵਿੱਚ।
ਸਾਰਾ ਪਿੰਡ ਇੱਕ ਪਾਸੇ ਆ, ਉਹ ਇਕੱਲਾ ਇੱਕ ਪਾਸੇ ਲੱਗਿਆ।
ਬਿਲਕੁਲ ਜੀ, ਔਰ ਸ਼ਰਾਬੀ ਕਬਾਬੀ ਬੰਦਾ ਵਾ ਜੀ, ਸ਼ਰਾਬੀ ਕਬਾਬੀ ਬੰਦਾ ਵਾ, ਜਦੋਂ ਮਰਜ਼ੀ ਵੇਖ ਲਿਓ, ਉਹ ਤਾਂ ਇਸ ਦਾ ਵਸਨੀਕ ਵੀ ਨਹੀਂ ਗਾ, ਰਹਿਣ ਵਾਲਾ ਵੀ ਨਹੀਂ ਉਸਦੇ ਗਾ।
ਕੀ ਨਾਮ ਤੁਹਾਡਾ?
ਲਖਵੀਰ ਸਿੰਘ ਜੀ।
ਤੁਸੀਂ ਸਰਪੰਚ ਹੋ?
ਹਾਂਜੀ। ਸਰਪੰਚ ਫੱਤੂ ਢਿੰਗਾ ਜੀ।
ਕਿਹੜੇ ਪਿੰਡ ਦੇ? ਸਰਪੰਚ ਸਾਹਿਬ, ਕੱਲ੍ਹ ਇੱਕ ਕਾਨਫਰੰਸ ਹੋਈ ਸੀਗੀ ਤੇ ਉਹ 'ਚ ਤੁਹਾਡੇ ਤੇ ਆਰੋਪ ਲੱਗਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਕਰ ਰਹੇ ਪਿੰਡ ਦੇ ਜਿਹੜੇ ਮੰਦਿਰ ਦੀ ਜ਼ਮੀਨ ਆ ਠਾਕਰ ਦੁਆਰਾ ਦੀ ਤੇ ਮਦਨ ਲਾਲ ਸ਼ਰਮੇ ਦੇ ਆਰੋਪ ਸੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਗੱਲ ਹੈ ਜੀ।
ਹਾਂਜੀ।
ਕੋਈ ਇਕੱਠ ਨਹੀਂ ਹੋਇਆ ਕੱਲ੍ਹ ਜਾਂ ਪਰਸੋਂ, ਕੋਈ ਉਹਦੇ ਨਾਲ ਤਾਲਮੇਲ ਨਹੀਂ ਹੋਇਆ। ਜਿੱਦਣ ਉਹ ਮਿੱਟੀ ਪੱਟ ਰਿਹਾ ਸੀ, ਅਸੀਂ ਗਏ ਸੀ ਉੱਥੇ, ਬੰਦੇ 18-20 ਬੰਦੇ ਗਏ ਸੀ ਜੀ।
ਠੀਕ ਹੈ ਜੀ।
ਟਰਾਲੀਆਂ ਟਰੈਕਟਰ ਰੋਕੇ ਸੀ, ਟਰਾਲੀਆਂ ਲਿਆ ਕੇ ਥਾਣੇ ਆਈਆਂ ਸੀਗੀਆਂ ਤੇ ਇੱਥੋਂ ਟਰਾਲੀ ਵਾਲਾ ਕਹਿ ਗਿਆ ਸੀ ਵੀ ਅਸੀਂ ਮਿੱਟੀ ਨਹੀਂ ਪੱਟਾਂਗੇ ਅੱਜ ਤੋਂ ਲੱਗ।
ਉਸ ਤੋਂ ਬਾਅਦ ਕੰਪਲੇਂਟ ਅਸੀਂ ਥਾਣੇ ਦਿੱਤੀ ਸੀ ਪਹਿਲਾਂ ਹੀ।
ਤੇ ਮੰਦਿਰ ਦੀ ਜਿਹੜੀ ਜ਼ਮੀਨ 'ਚ ਮਿੱਟੀ ਪੱਟੀ ਜਾ ਰਹੀ ਸੀ?
ਮੰਦਿਰ ਦੀ ਜ਼ਮੀਨ ਚੋਂ ਮਿੱਟੀ ਜੀ ਪਹਿਲਾਂ ਵੀ 2-3 ਕਿੱਲਿਆਂ 'ਚ ਪਹਿਲਾਂ ਪੱਟੀ ਸੀ ਤੇ 3 ਕਿੱਲਿਆਂ 'ਚ ਹੁਣ ਪੱਟੀ, 3-3 ਫੁੱਟ ਮਿੱਟੀ ਪੱਟ ਗਿਆ ਜੀ।
ਕਦੋਂ ਤੋਂ ਕਰ ਰਹੇ ਕੰਮ ਜੀ?
ਹਾਂਜੀ,
ਕਦੋਂ ਤੋਂ ਕੰਮ ਕਰ ਰਹੇ ਮਾਈਨਿੰਗ ਦਾ?
ਮਾਈਨਿੰਗ ਦਾ ਕੰਮ ਜੀ ਪਹਿਲਾਂ ਵੀ ਦੋ ਵਾਰੀ ਨੇ ਪਹਿਲਾਂ ਕੀਤਾ ਸੀ ਤੇ ਹੁਣ ਉਸ ਤੋਂ ਬਾਅਦ ਫਿਰ 2 ਕਿੱਲੇ ਹੁਣ ਪੱਟੇ ਆ, 3-3 ਫੁੱਟ ਪੱਟ ਗਿਆ ਜੀ।
ਉਹ ਤਾਂ ਕਹਿੰਦੇ ਸਾਡੇ ਯਾਨੀ ਕਿ ਹਾਲਾਤ ਬੜੇ ਮਾੜੇ ਆ, ਅਸੀਂ ਲੱਖ 1.5 ਲੱਖ ਲਾ ਕੇ ਜੋ ਵੀ ਲੰਗਰ ਦੀ ਵਿਵਸਥਾ ਕਰਦੇ।
ਕੋਈ ਪਿੰਡ 'ਚ ਲੰਗਰ ਨਹੀਂ ਲਾਉਂਦੇ ਜੀ। ਦਾਲ 2 ਕਿਲੋ ਭਾਵੇਂ ਬਣਾਉਂਦੇ, ਹੁਣ ਦੋ ਵਾਰੀ ਆਉਂਦੇ ਆ, ਇੱਕ ਸ਼ਿਵਰਾਤਰੀ ਦੇ ਇੱਕ ਗੁੱਗੇ ਦੇ। 10-5 ਕਿਲੋ ਦਾਲ ਬਣਾਉਂਦੇ ਹੋਣਗੇ, ਫੁਲਕੇ ਲਾ ਕੇ 2 ਘੰਟੇ ਲੰਗਰ ਚੱਲਦਾ ਜੀ।
ਜਿਹੜੀ ਮਾਈਨਿੰਗ ਦਾ ਵੀ ਪਰਚਾ ਹੋਇਆ ਕਿਸੇ ਦਾ?
ਮਾਈਨਿੰਗ ਦਾ ਪਰਚਾ ਹਜੇ ਨਹੀਂ ਹੋਇਆ ਜੀ। ਅਸੀਂ ਕੰਪਲੇਂਟ ਦਿੱਤੀ ਏ ਤੇ ਕੋਈ ਮਾਈਨਿੰਗ ਵਾਲਿਆਂ ਨੂੰ ਫੋਨ SHO ਵੀ ਕੀਤੇ ਸੀ, ਅਸੀਂ ਵੀ ਕੀਤੇ ਸੀ, ਹਜੇ ਹੋਇਆ ਨਹੀਂ ਜੀ।
ਇਹ ਮੰਦਰ ਕਿੰਨੇ ਸਾਲ ਪੁਰਾਣਾ ਜੀ?
ਇਹ ਮੰਦਿਰ ਦੇ ਬਹੁਤ 70 ਸਾਲ ਪੁਰਾਣਾ ਹੋਏਗਾ, 60-70 ਸਾਲ।
ਇਹਦੇ ਉੱਤੇ ਕੁਛ ਨਹੀਂ ਬਣਿਆ ਜੀ ਹਜੇ, ਕੁਛ ਨਹੀਂ ਕਰ।
ਨਹੀਂ, ਪਹਿਲਾਂ ਵੇਖੋ ਜੀ, ਜਦੋਂ ਅਸ਼ੋਕ ਸਰਪੰਚ ਸੀ, ਅਸ਼ੋਕ ਕੁਮਾਰ, ਉਹਨੇ ਬਹੁਤ ਬਣਾਇਆ ਸੀ ਮੰਦਿਰ, ਪੱਥਰ ਲਾਇਆ ਸੀ, ਮੰਦਿਰ ਦੀ ਬਿਲਡਿੰਗ ਤਿਆਰ ਕੀਤੀ ਸੀ। ਤੇ ਜਦੋਂ ਤੋਂ 7 ਸਾਲ ਤੋਂ ਇਹ ਮੱਦੀ ਸ਼ਰਮਾ ਦੇ ਕੋਲ ਪੈਲੀ ਆਈ ਹੈ, 1 ਰੁਪਈਆ ਨਹੀਂ ਲੱਗਾ, 1 ਰੁਪਈਆ ਵੀ ਪੰਡਤ ਨੂੰ ਤਨਖਾਹ ਨਹੀਂ ਦਿੰਦਾ, ਬਿੱਲ ਟੁੱਟੇ ਆ।
ਤੇ ਮੱਦੀ ਸ਼ਰਮਾ ਨੂੰ ਪਹਿਲੇ ਕਿੱਦਾਂ ਆ ਗਈ?
ਇਹ ਜੀ ਇਹ ਅਸ਼ੋਕ ਕੁਮਾਰ ਸਰਪੰਚ ਸੀ ਤੇ ਗਊਸ਼ਾਲਾ ਦੇ ਵਿੱਚੋਂ ਇਹ ਪੈਲੀ ਇਹਨਾਂ ਨੇ ਸੈਟਿੰਗ ਕਰਤੀ ਵੀ ਚਲੋ ਇਹਨੂੰ ਪੈਲੀ ਜ਼ਿੰਮੇਵਾਰੀ ਲਈ ਵੀ ਮੈਂ ਮੰਦਿਰ ਦੀ ਦੇਖਭਾਲ ਕਰਾਂਗਾ। ਉਸ ਤੋਂ ਬਾਅਦ ਇਹਨੇ ਕੋਈ ਦੇਖਭਾਲ ਨਹੀਂ ਕੀਤੀ, ਨਾ ਇੱਥੇ ਆਉਂਦਾ ਹੀ ਹੈ। ਸਾਲ ਦੇ ਵਿੱਚ ਕਿਤੇ ਇੱਕ ਦਿਨ ਸ਼ਿਵਰਾਤਰੀ ਵਾਲੇ ਦਿਨ ਆਉਂਦਾ ਹੈ।
ਮੰਦਰ
ਕਿੱਥੇ ਆਪ ਕਿੱਥੇ ਰਹਿੰਦੇ ਆ?
ਕਪੂਰਥਲਾ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਦੇ ਕੋਲ ਪੈਲੀ ਆਈ?
7 ਸਾਲ ਹੋ ਗਿਆ ਜੀ।
ਤੇ ਟੋਟਲ ਕਿੰਨੀ ਪੈਲੀ ਹੈਗੀ?
ਟੋਟਲ ਇੱਥੇ ਇੱਕ ਟੱਕ 8 ਕਿੱਲੇ ਦਾ ਏ ਤੇ 4 ਕਿੱਲੇ ਹੋਰ ਏ, ਉਹਦਾ ਵੀ ਠੇਕਾ ਲੈ ਰਿਹਾ ਏ।
12 ਕਿੱਲੇ।
12 ਕਿੱਲੇ ਟੋਟਲ ਪੈਲੀ।
ਕੀ ਕਿੱਲੇ ਦਾ ਚੱਲਦਾ ਪਿਆ ਜੀ ਕਿਰਾਇਆ ਠੇਕਾ ਜਿਹੜਾ?
ਠੇਕਾ ਵੇਖੋ ਜੀ, ਸਾਨੂੰ ਤੇ ਨਾ ਇਹਨੇ ਕੋਈ ਹਿਸਾਬ ਦਿੱਤਾ, ਨਾ ਪਤਾ, ਪਿੰਡ ਨੂੰ ਕਿਸੇ ਨੂੰ ਨਹੀਂ ਪਤਾ, ਪਰ ਠੇਕਾ 60,000 ਤੇ 50,000 ਚੱਲਦਾ ਹੋਏਗਾ, 60 50 60।
ਜੇ ਸਾਲ ਦਾ ਠੇਕਾ ਲਾ ਲਈਏ 7-8 ਲੱਖ ਰੁਪਏ ਬਣਦਾ ਵਾ।
ਹਾਂਜੀ।
ਤੇ 7-8 ਦਾ ਸਾਲ ਦੇ ਵਿੱਚ ਤਾਂ ਇਹ ਹੋ ਜਾਂਦਾ 40-45 ਲੱਖ ਰੁਪਈਆ। ਉਹ ਕਿੱਥੇ ਆ ਜੀ ਇਸ ਵੇਲੇ?
ਬਿਲਕੁਲ। ਵੇਖੋ ਜੀ, ਇਹਦੇ ਹੁਣ ਮਦਨ ਲਾਲ ਨੂੰ ਪੁੱਛਿਆ ਜਾਵੇ ਵੀ ਕਿੱਥੇ ਲਾਉਂਦਾ।
ਇਹ ਸਿੱਧੀ 400 ਵੀ ਹੋ ਗਈ ਮੰਦਰ ਨਾਲ।
ਬਿਲਕੁਲ ਜੀ, ਜਦੋਂ
ਇੱਥੋਂ ਦੀਆਂ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੇ ਕੋਈ ਐਕਸ਼ਨ ਲਿੱਤਾ?
ਕਿਸੇ ਨਹੀਂ ਲੈਂਦੇ ਜੀ। ਪੰਡਤ ਇੱਥੇ ਰਹਿੰਦਾ ਸੀ, ਪੰਡਤ ਨੇ ਵਿਚਾਰਾ ਭਲਾ ਮਾਨਸੇ ਦੂਰੋਂ ਇੱਥੇ ਆਪਣਾ ਪਰਿਵਾਰ ਲੈ ਕੇ ਬੈਠਾ ਏ ਤੇ ਬਾਹਰ ਸੈਲਰਾਂ ਦੇ ਵਿੱਚ ਕਿਤੇ ਦੀਵਾ ਦੁਆ ਬੱਤੀ ਧੂਪ ਬੱਤੀ ਕਰਦਾ ਤੇ ਉੱਥੋਂ ਤਨਖਾਹ ਥੋੜ੍ਹੀ ਬਾਹਲੀ ਲੈ ਕੇ ਆਪਣਾ ਗੁਜ਼ਾਰਾ ਕਰਦਾ।
ਤੇ ਹੁਣ ਪੰਚਾਇਤ ਨੇ ਕੀ ਕੀਤਾ ਕਿ ਜਿਹੜਾ ਉਹਨੂੰ ਇਸ ਵੇਲੇ ਤਕਲੀਫ ਹੋਈ ਹੈ?
ਵੇਖੋ ਜੀ, ਸਾਨੂੰ ਪਤਾ ਲੱਗਾ ਵੀ ਮਿੱਟੀ ਪਹਿਲਾਂ ਵੀ ਇਹਨੇ ਪੁੱਟੀ ਹੈ, ਫਿਰ ਹੁਣ ਜਿੱਦਣ ਪੁੱਟੀ ਹੈ ਤੇ ਅਸੀਂ ਜਾ ਕੇ ਮੈਂ JCB ਵਾਲੇ ਨੂੰ ਡੱਕਿਆ ਵੇ।
ਨਵਦੀਪ ਸਿੰਘ ਜਿਹੜਾ ਬਿੱਲਾ ਵਲੈਤੀ ਹੈ, ਉਹ ਕੌਣ ਨੇ ਤੇ ਕੀ ਸ਼ਖਸੀਅਤ ਹੈਗੀ, ਪਿੰਡ 'ਚ ਕੀ ਕੀਤਾ ਉਹਨਾਂ ਨੇ?
ਹਾਂਜੀ, ਭਾਜੀ ਉਹ ਨਵਦੀਪ ਜਿਹੜਾ ਭਾਜੀ ਨੇ, ਉਹਨਾਂ ਦੇ ਬਹੁਤ ਪਿੰਡ ਦਾ ਸਵਾਰ ਆ। ਜੇ ਕਿਤੇ ਵੀ ਕੋਈ ਗਰੀਬ ਦਾ ਬਿਮਾਰ ਹੋ ਜਾਂਦਾ, ਉਹਨੂੰ ਸਹਾਇਤਾ ਕਰਦੇ ਆ। ਗਲੀਆਂ ਨਾਲੀਆਂ ਦੇ ਵਿੱਚ ਉਹਨੇ ਸਾਰੇ ਪਿੰਡ ਦਾ ਪਿੱਛੇ ਲੋਕ ਟੈਲ ਲਵਾ ਕੇ ਕੰਮ ਕਰਵਾਇਆ। ਜੇ ਕਿਤੇ ਸਕੂਲ ਦਾ ਕੰਮ ਉਹ ਸਾਰੇ ਕਰਵਾਉਂਦੇ ਆ, ਗੁਰਦੁਆਰਿਆਂ 'ਚ ਗੁੰਮਟ ਉਹਨਾਂ ਨੇ ਬਣਾਏ ਆ ਦੋਨੋਂ ਗੁਰਦੁਆਰਿਆਂ 'ਚ।
ਦੂਜੀ ਪਾਰਟੀ ਵੱਲੋਂ ਕਿਹਾ ਜਾਂਦਾ ਕਿ ਉਹ ਧੱਕਾ ਕਰਦੇ ਨੇ, ਜ਼ਮੀਨ ਜਾਇਦਾਦ ਜ਼ਮੀਨ
ਲੜਾਈਆਂ ਕਰਾ ਕੇ ਬਾਹਰ ਚਲੇ ਜਾਂਦੇ ਵੀ ਆ ਜਾਂਦੇ ਨੇ।
ਬਿਲਕੁਲ ਨਹੀਂ ਜੀ, ਸਾਰਾ ਪਿੰਡ ਉਹਨਾਂ ਨਾਲ ਸਹਿਮਤ ਹੈ। ਦੋ ਚਾਰ ਘਰ ਭਾਵੇਂ ਵਿੱਚੋਂ ਕਹਿਣ, ਉਹ ਤੇ ਹੁੰਦੇ ਹੀ ਆ ਵੀ ਬਰਖਲਾਫੀ ਵਾਲੇ, ਇੱਕ ਦੋ ਬੰਦਾ ਤੇ ਹੁੰਦਾ ਹੀ ਹੈ।
ਸਰਪੰਚ ਸਾਹਿਬ, ਹੁਣ ਆਪਾਂ ਗੱਲ ਲਾਸਟ ਤੇ ਕਰੀਏ ਜਿਹੜਾ ਮੰਦਿਰ ਦੀ ਠਾਕੁਰ ਦੁਆਰਾ ਦੀ ਜ਼ਮੀਨ ਦਾ, ਤੇ ਕੀ ਆਪਾਂ ਮੰਗ ਰੱਖਦੇ ਆ ਸਰਕਾਰ ਤੋਂ?
ਹਾਂਜੀ, ਅਸੀਂ ਮੰਗ ਰੱਖਦੇ ਹਾਂ ਜੀ ਪੈਲੀ ਇਹ ਪਿੰਡ ਦੇ ਮੰਦਰ ਨੂੰ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ, ਇੱਥੇ
ਪਰ ਬਿੱਲਾ ਜੀ ਦੇ ਜਿਹੜੇ ਐਲੀਗੇਸ਼ਨ ਲਾਏ ਆ, ਠੀਕ ਆ, ਤੁਸੀਂ ਕੋਈ ਐਕਸ਼ਨ ਲਓਗੇ?
ਬਿਲਕੁਲ ਗਲਤ ਨੇ ਜੀ। ਅਸੀਂ ਲਵਾਂਗੇ ਐਕਸ਼ਨ ਬਿਲਕੁਲ। ਪੰਡਤ ਗਲਤ ਗੱਲ ਕਰ ਰਿਹਾ ਜੀ, ਪੰਡਤ ਬਿਲਕੁਲ ਗਲਤ ਇਲਜ਼ਾਮ ਲਾ ਰਿਹਾ,
ਕੀ ਲਓਗੇ ਐਕਸ਼ਨ? ਹਾਂਜੀ, ਜਿਹੜੇ ਅਕਸ ਖਰਾਬ ਕਰ ਰਹੇ ਆ ਬਿੱਲਾ ਜੀ।
ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਪੰਡਤ ਤੇ ਜੀ।
ਜੀ ਜੀ, ਕੋਈ ਮਾਨਹਾਨੀ ਦਾ ਕੇਸ ਵੀ ਕਰੂੰਗੇ?
ਹਾਂਜੀ, ਬਿਲਕੁਲ ਕਰਾਂਗੇ ਜੀ। ਵੇਖੋ, ਮੇਰੇ ਨਾਂ, ਮੈਂ ਸਰਪੰਚ ਆ, ਉਹਨੂੰ ਸਰਪੰਚ ਦੇ ਨਾਂ ਦਾ ਹੀ ਨਹੀਂ ਪਤਾ ਤੇ ਉਹ ਕੀ ਕਰ ਸਕਦਾ ਵੇ?
ਜੀ।
ਜਿਹਨੇ ਬੰਦੇ ਨੂੰ ਪਿੰਡ ਦੇ ਸਰਪੰਚ ਦੇ ਨਾਂ ਦਾ ਹੀ ਨਹੀਂ ਪਤਾ, ਉਹਨੂੰ ਇੱਥੇ ਕੰਪਲੇਂਟ ਲਿਖਾਉਣ ਦਾ ਕੀ ਅਧਿਕਾਰ ਹੈ?
ਯਾਨੀ ਕਿ ਉਹ ਤੁਹਾਡੇ ਕਹਿਣ ਦੇ ਮੈਂ ਵਾਸੀ ਵੀ ਨਹੀਂ ਹੈਗੇ, ਨਾ ਵਾਸੀ ਨੇ, ਤੇ ਧੱਕੇ ਨਾਲ ਕਬਜ਼ਾ ਉਹ ਕਰ ਰਹੇ ਨੇ।
ਨਾ ਵਾਸੀ ਨਹੀਂ ਜੀ, ਕੁਛ ਨਹੀਂ। ਹਾਂਜੀ, ਬਿਲਕੁਲ ਧੱਕੇ ਨਾਲ ਕਰ ਰਹੇ ਨੇ। ਸਾਡੇ ਤੇ ਜੋ ਇਲਜ਼ਾਮ ਲਾਉਂਦੇ ਨੇ ਉਹ ਬਿਲਕੁਲ ਗਲਤ ਨੇ, 1 ਰੁਪਏ ਦਾ ਵਿੱਚ ਸੱਚ ਨਹੀਂ ਹੈਗਾ।
पंडित जी, क्या नाम है आपका?
निर्मल लाल।
कहाँ के रहने वाले हो?
ऐसे तो हम यहीं पे हैं, अब बचपन यहीं पर अभी 29 साल हो गए थे रहते हुए, तो सब कुछ है फतोडिंगा।
हाँ, कहाँ पे? फतूडीगा।
हाँ जी।
पंडित जी, कल को ना कि बीते दिनी मदन लाल शर्मा पुत्र दर्शन लाल, उन्होंने एक प्रेस कॉन्फ्रेंस की है कि जो मंदिर उनका है, जमीन उनकी है, उस पर नजायज कब्जा हो रहा है।
हाँ, अच्छा जी। देखिए, इस ज़मीन तो हम इसके बारे में तो नहीं बताएंगे, लेकिन ये मंदिर का ज़मीन है इतना हम जानते हैं।
किसका जमीन है जी?
मंदिर का नाम से, मंदिर के नाम से ज़मीन है।
मंदिर का नाम।
अब किसका क्या है वो हम नहीं जानते।
मंदिर का क्या नाम है?
मंदिर का राधा कृष्ण मंदिर है।
ठीक है। तो जो सरकारी कागज है, रजिस्ट्री वगैरह है, दस्तावेज है,
हाँ, तो उन लोगों के पास होगा ही।
नहीं वो मंदिर के नाम पे ही है।
हाँ, सब मंदिर के नाम से। अब ठाकुर द्वारा नाम दे, ठाकुर द्वारा ही नाम से चल रहा है।
वो कह रहे हैं कि जो माफी की जमीन है उनको राजा महाराजा ने दी थी।
नहीं, वो राजा महाराजा जो दान की हुआ चीज़ है तो फिर दान किया हुआ चीज़ उनका थोड़ी होता है। किसी का भी मंदिर में जो होगा उसी का होगा।
कितना पुराना है?
पुराना अब ये नहीं बताएंगे हम तो हम 29 साल का हो भी गया आए हुए।
आप उसी मंदिर के पुजारी हो?
हाँ जी हाँ।
कहने में आया कि मंदिर की हालत बहुत खस्ता हो चुकी है।
हाँ, तो आप आकर देख लीजिए।
कैसी हालत है?
हाँ, देखिएगा तो मालूम हो जाएगा ना आपको क्या कमी है नहीं है।
बताइए, आप बताइए कैसी है।
हाँ, फिर भी सब कुछ उसमें कमी है। उसको कोई चीज़ काम कहते हैं तो करता नहीं है। हमारा तनख्वाह 5 साल से रुकी हुई है, वो भी नहीं देती है। बोला 10,000 में महीना देंगे, वो भी नहीं दिया। मांगे एक पैसा नहीं देता वो। 10,000 का बोला तो 10,000 महीना देंगे आपको हम।
आप कितनी देर से वहाँ पे पुजारी हो?
29 साल से।
तो पंडित जी, जो जमीन 13 एकड़ है,
अभी हम नहीं मालूम है, हम कभी गए नहीं जमीन।
जमीन का जो ठेका आमदनी आती है साल की, वो कहाँ जाती है?
वो पहले सरपंच साहब जी के पास थे, अभी इन लोगों के पास है, बस इतनी हम जानते हैं।
इन लोगों के पास कितने सालों से है?
अभी 5-6 साल से है इन लोगों के पास।
पर ये यहाँ सवाल है कि सरपंच साहब ने इनको कैसे अनुमति दे दी?
अभी हम नहीं बताएंगे कैसे दिया नहीं दिया।
कि जो सरपंच के पास पहले
हाँ, क्योंकि हम इस बीच में नहीं रहते हैं, हम तो पुजारी है, हमको तो सिर्फ तनख्वाह से मतलब, तनख्वाह दीजिए बस, चुपचाप पंडित काम करता है।
तो मंदिर कौन सी जगह पे है?
ये तो बगल में सामने ही है।
ਉਹ ਤੁਹਾਡੀ ਗੱਲ ਨਹੀਂ।
हाँ जी।
ਹਾਂਜੀ, ਕੀ ਨਾਂ ਜੀ ਤੁਹਾਡਾ?
ਜਗਦੀਸ਼ ਚੰਦਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਫੱਤੂ ਢਿੰਗਾ।
ਕੀ ਮਾਮਲਾ ਕੀ ਹੈਗਾ ਜਿਹੜੇ ਅੱਜ ਜਿਹੜਾ ਇਸ਼ੂ ਬਣਿਆ ਹੋਇਆ ਹੈਗਾ ਨਾ ਵਿੱਚ, ਮੰਦਿਰ ਦੀ ਜ਼ਮੀਨ ਨੂੰ ਲੈ ਕੇ?
ਹਾਂਜੀ, ਮੰਦਿਰ ਦੀ ਜ਼ਮੀਨ 2010 ਤੋਂ ਪਹਿਲਾਂ ਕੋਈ ਇੱਥੇ ਪਿੰਡ ਦਾ ਸਰਪੰਚ ਸੀ ਪੁਰਾਣਾ, ਉਹ ਇਸ ਟਾਈਮ ਇੱਥੇ ਹੈ ਨਹੀਂ ਕੋਈ ਵੀ ਜੀ ਉਹਨਾਂ ਦਾ। ਉਹ ਵਾਹੁੰਦੇ ਸੀਗੇ, ਮੰਦਿਰ ਨੂੰ ਕੁਛ ਦੇ ਦਿੰਦੇ ਸੀ, ਕੋਈ ਉਹਨਾਂ ਦੇ ਵਿਰੁੱਧ ਕੁਛ ਨਹੀਂ ਗੱਲਬਾਤ ਕਰਦਾ ਸੀਗਾ, ਜੋ ਦੇ ਦਿੰਦੇ ਸੀ ਠੀਕ ਆ। ਉਦੋਂ ਬਾਅਦ ਅਸ਼ੋਕ ਕੁਮਾਰ ਜੀ ਨੇ ਇਹ ਪੈਲੀ ਛਡਾਈ ਉਹਨਾਂ ਤੋਂ।
ਕਦੋਂ ਛੜਾਈ?
ਇਹ 2010 ਚ, 9 ਜਾਂ 10 ਚ ਛਡਾਈ ਆ, 10 ਚ ਛਡਾਈ ਆ।
ਕਿਹਨਾਂ ਕੋਲੋਂ?
ਉਹ ਸਰਪੰਚ ਤੋਂ ਉਹਦੀ ਪੈਲੀ। ਫਿਰ ਸਰਪੰਚ ਸਾਹਿਬ ਦੇ ਕੋਲੇ ਉਹਨਾਂ ਨੇ ਫਿਰ ਅਸੀਂ ਇੱਥੇ 10 ਜਾਂ ਗਊਸ਼ਾਲਾ ਬਣਾਈ ਸ਼ਾਹ ਜੀ ਨੇ।
ਕਦੋਂ ਕਦੋਂ ਬਣਾਈ?
2010 ਚ ਗਊਸ਼ਾਲਾ ਤਿਆਰ ਕਰਾਈ, 2 ਕਿੱਲੇ ਗਊਸ਼ਾਲਾ ਨੂੰ ਸਰਪੰਚ ਸਾਹਿਬ ਛੱਡੇ ਹੋਏ ਸੀ ਮੇਰੇ, ਮੈਂ ਗਊਸ਼ਾਲਾ ਸੇਵਾ ਦਾ ਮੈਨੂੰ ਮੌਕਾ ਦਿੱਤਾ ਉਹਨਾਂ ਨੇ। ਤੇ ਉਦੋਂ ਬਾਅਦ ਜਿਹੜੀ ਜ਼ਮੀਨ ਦਾ ਆਂਦਾ ਹੀ ਠੇਕਾ ਉਹ ਮੰਦਿਰ ਤੇ ਲਾਇਆ, ਪੱਥਰ ਪੁੱਥਰ ਲਾਇਆ। ਫਿਰ ਵੇਖੋ ਗਊਸ਼ਾਲਾ 30-40 ਲੱਖ ਰੁਪਈਆ ਲੱਗਾ, ਜਾ ਕੇ ਵੇਖ ਲਓ ਗਊਸ਼ਾਲਾ।
ਪਰ ਜਿਹੜਾ ਮਦਨ ਲਾਲ ਸ਼ਰਮੇ ਦਾ ਆਰੋਪ ਆ, ਉਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜ਼ਮੀਨ ਦੀ ਮਾਲਕੀ ਉਹਦੇ ਕੋਲ ਆ ਤੇ ਠੇਕਾ ਉਹਦੇ ਕੋਲ ਵੀ ਤੁਸੀਂ ਛੁਡਾਉਣਾ ਚਾਹੁੰਦੇ ਹੋ, ਕਬਜ਼ਾ ਛੁਡਾਉਣਾ ਚਾਹੁੰਦੇ ਹੋ, ਇਸ ਬਾਬਤ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਦੇਖੋ ਜੀ, ਹੁਣ ਮੰਦਿਰ ਤੇ ਕੋਈ ਪੈਸਾ ਤਾਂ ਲਾ ਨਹੀਂ ਰਹੇ। ਹੁਣ ਉਹ 7 ਸਾਲ ਤੋਂ ਮੰਦਿਰ ਉਹ ਜ਼ਮੀਨ ਵਾਹ ਰਹੇ ਆ, ਮੰਦਿਰ ਤੇ ਨਹੀਂ ਕੋਈ ਪੈਸਾ ਲਾਇਆ ਉਹਨੇ।
ਮੰਦਿਰ ਦੀ ਜ਼ਮੀਨ ਜਿਹੜੀ ਉਹ ਕਿਹਦੇ ਨਾਂ ਤੇ ਹੈਗੀ?
ਉਹ ਠਾਕਰ ਦੁਆਰੇ ਦੇ ਨਾਂ ਤੇ ਬੋਲਦੀ ਹੈ।
ਇਹ ਕਿਸੇ ਬੰਦੇ ਦੇ ਨਾਂ ਤੇ ਨਹੀਂ ਹੈ?
ਨਹੀਂ, ਠਾਕਰ ਦੁਆਰਾ ਨਾਂ ਤੇ ਬੋਲਦੀ ਹੈ।
ਯਾਨੀ ਕਿ ਕਿਸੇ ਵੀ ਆਦਮੀ ਦੇ ਜਾਂ ਜਿਹੜਾ ਰਹਿੰਦਾ ਉਹਦੇ ਨਾਂ ਤੇ ਨਹੀਂ
ਉਹ ਮੈਂ ਕਹਿ ਨਹੀਂ ਸਕਦਾ, ਮੈਂ ਪੜ੍ਹਿਆ ਨਹੀਂ ਕੋਈ ਵੀ, ਬਾਕੀ ਠਾਕਰ ਦੁਆਰਾ ਮੰਦਿਰ ਦੇ ਨਾਂ, ਠਾਕਰ ਦੁਆਰਾ ਗਊਸ਼ਾਲਾ ਕਮੇਟੀ ਮੰਦਿਰ ਦੇ ਨਾਂ।
ਇੱਕ ਗੱਲ ਹੋਰ, ਜਿਹੜਾ ਮਦਨ ਲਾਲ ਸ਼ਰਮੇ ਦਾ ਕਹਿਣਾ ਵਾ ਕਿ ਸ਼ਿਵਰਾਤਰੀ ਹੋਵੇ ਚਾਹੇ ਜਨਮ ਅਸ਼ਟਮੀ ਹੋਵੇ, ਲੱਖ ਡੇਢ ਲੱਖ ਦਾ ਉਹ ਮੰਦਰ ਕੋਲੋਂ ਲਾਉਂਦਾ ਵਾ ਤੇ ਕਿਸੇ ਕੋਲ ਉਗਰਾਹੀ ਨਹੀਂ ਕਰਦਾ ਪਿੰਡ 'ਚ, ਸਹੀ ਗੱਲ ਹੈ?
ਪਤਾ ਨਹੀਂ ਕਿੰਨੇ ਲਾਉਂਦਾ, ਇਹ ਤਾਂ ਪਤਾ ਨਹੀਂ ਹੈਗਾ ਕਿ ਨਾ ਗਰਾਈ ਤਾਂ ਨਹੀਂ ਕਰਦਾ, ਪਰ ਕਿਸੇ ਇੰਨੇ ਨਹੀਂ ਲਾਉਂਦਾ ਹੋਊਗਾ ਜਿੰਨੇ ਕਹਿ ਸਕਦਾ।
ਟੋਟਲ ਜ਼ਮੀਨ ਕਿੰਨੀ ਹੈਗੀ?
ਜ਼ਮੀਨ ਹੋਊਗੀ 8 ਕਿੱਲੇ ਇੱਕ ਆ, 2 22 ਕਨਾਲ ਇੱਕ ਆ, 5-4 ਕਨਾਲ ਇੱਕ ਆ।
ਟੋਟਲ ਕਿੰਨੀ ਹੈ?
ਹਾਂਜੀ, 13 ਹੋ ਜੂਗੀ।
ਟੋਟਲ ਕਿੰਨੀ ਜ਼ਮੀਨ ਹੈ? 13 ਕਿੱਲੇ। ਕਿੰਨਾ ਜ਼ਮੀਨ ਦਾ ਠੇਕਾ ਕਿੰਨਾ ਖਾਂਦਾ ਹੈਗਾ?
ਵੇਖੋ ਹੁਣ ਉਹਨੂੰ ਕੋ ਕੀ ਭਾਅ, ਕੁਛ ਤਾਂ ਆਪ ਆਉਂਦਾ ਰਹਿੰਦਾ ਜਦੋਂ ਦਾ ਉਹਨੇ ਪੈਲੀ ਲਈ ਆ ਨਾ।
ਨਹੀਂ, ਕਦੋਂ ਦੇ ਆਪ ਬੰਦੇ ਹੈਗੇ?
2007 ਸਾਲ ਹੋ ਗਏ ਉਹਨੂੰ, ਦੇਖ ਲਓ ਕਿੰਨਾ ਪੁਰਾਣਾ ਹੋਊਗਾ।
ਆਪ ਤੇ ਲਾਗੇ ਛਾਗੇ ਜ਼ਮੀਨ ਦਾ ਤਕਰੀਬਨ ਐਸਟੀਮੇਟ ਕੀ ਕਿੱਲਾ ਰੇਟ ਚੱਲਦਾ ਹੈ?
ਉੱਥੇ 40-40 ਕੁ ਹਜ਼ਾਰ ਹੈਗਾ ਵਾ।
ਯਾਨੀ ਕਿ ਉਹ ਜਿਹੜੇ 7-8 ਸਾਲ ਤੋਂ ਉਹ ਆਪ ਹੀ ਜ਼ਮੀਨ ਵਾਹੁੰਦੇ ਪਏ, ਜਿਹੜਾ ਜ਼ਮੀਨ ਦਾ ਰੇਟ ਹੈਗਾ 40,000 ਰੁਪਏ।
ਇੰਨਾ ਕੁ ਤਾਂ ਹੋਊਗਾ ਜੀ।
ਵਿਚਲਾ ਮਸਲਾ ਕੀ ਆ, ਸੱਚ ਕੀ ਹੈ?
ਸੱਚ ਹੋਣਾ ਹੀ ਮੰਦਿਰ ਤਾਂ ਵੈਸੇ ਮੰਦਿਰ ਤੇ ਪੈਸਾ ਲਾਉਣ ਜੇ ਉਹਨਾਂ ਨੇ, ਚਲੋ ਪੈਸੇ ਲੈ ਹੀ ਲਈ ਆ, ਮੰਦਿਰ ਦਾ ਕੋਈ ਸਵਾਰਨ, ਮੰਦਿਰ ਤੋਂ ਉੱਦਾਂ ਹੀ ਪੁਰਾਣਾ ਪਿਆ ਦੇਖ ਲਓ ਆਪ।
ਯਾਨੀ ਕਿ ਮੰਦਿਰ ਦਾ ਕੁਝ ਨਹੀਂ ਸਵਾਰਿਆ?
ਹਾਂ, ਅਸ਼ੋਕ ਕੁਮਾਰ ਜੀ ਨੇ ਪਹਿਲਾਂ ਜੋ ਬਣਾਤਾ ਵਾ।
ਕੋਈ ਮਾਈਨਿੰਗ ਵੀ ਹੋਈ ਆ?
ਹੈਂ?
ਕੋਈ ਖੱਤਿਆਂ ਦੀ ਮਾਈਨਿੰਗ ਹੋਈ ਆ?
ਹਾਂਜੀ ਹਾਂਜੀ।
ਕਿਹਨੇ ਕੀਤੀ?
ਉਹਨਾਂ ਨੇ ਕੀਤੀ ਹੈ।
ਕਿਹਨਾਂ ਨੇ ਕੀਤੀ?
ਉਹ ਜਿਹੜੇ ਮਦਨ ਲਾਲ ਜੀ।
ਕਦੋਂ ਕੀਤੀ ਉਹਨਾਂ ਨੇ?
ਆ ਪਿਛਲੇ ਜਿਹੜੇ ਆ 7 ਸਾਲਾਂ ਦੇ ਵਿੱਚ ਵਿੱਚ ਉਹਨਾਂ ਨੇ ਕੀਤੀ ਆ।
ਤੇ ਕੋਈ ਕਾਰਵਾਈ ਹੋਈ, ਪੁਲਿਸ ਕਾਰਵਾਈ?
ਕੋਈ ਨਹੀਂ ਕੀਤੀ ਕਿਸੇ ਨੇ।
ਕੋਈ ਸ਼ਿਕਾਇਤ ਕੀਤੀ?
ਨਹੀਂ, ਕਿਸੇ ਨੇ ਕੋਈ ਸੋਚਿਆ ਨਹੀਂ ਗਾ। ਕੀਤੀ ਸੀ, ਕੀਤੀ ਸ਼ਿਕਾਇਤ ਕੀਤੀ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਕੇ ਵੀ ਮੰਦਿਰ ਦੇ ਵਿੱਚ ਪੈਲੀ ਸਾਰੀ ਖਰਾਬ ਕਰੀ ਜਾਂਦੇ ਆ, ਮਿੱਟੀ ਆ ਗਈ, 4 ਕਿੱਲੇ ਜਿਹੜਾ ਮਿੱਟੀ ਹੋ ਗਈ ਆ ਬਿਲਕੁਲ, ਉਹਦੇ ਵਿੱਚ ਕੋਈ ਫਸਲ ਨਹੀਂ ਹੋਣੀ ਤੇ ਚਾਰ ਹੀ ਬਚੀ ਆ, ਉਹ ਜਦੋਂ ਮੀਂਹ ਪਿਆ ਰੁੜ ਕੇ ਥੱਲੇ ਆ ਜਾਣੀ ਸਾਰੀ ਪੈਲੀ।
ਪਿੰਡ ਵਾਸੀਆਂ ਨੇ ਕੋਈ ਇਸ ਸੰਬੰਧੀ ਗੱਲਬਾਤ ਨਹੀਂ ਕੀਤੀ ਉਹਨਾਂ ਨਾਲ?
ਨੇ ਕੀਤੀ ਆ ਤਦੇ ਆ ਸਾਰੇ ਪਿੰਡ ਵਾਸੀਆਂ ਨੂੰ ਇਤਰਾਜ਼ ਹੈ ਇਸ ਗੱਲ ਤੇ। ਹਾਂਜੀ ਹਾਂਜੀ।
ਖੜੇ ਆ ਫੇਵਰ ਚ?
ਹਾਂਜੀ ਹਾਂਜੀ।
ਕੀ ਕਹਿੰਦੇ ਹੋ, ਕੀ ਕਾਰਵਾਈ ਕਰਨਗੇ?
ਉਹ ਦੇਖੋ ਨਾਲ ਹੀ ਹੈ ਜੀ, ਇਸ ਤਰ੍ਹਾਂ ਨਾਲ ਹੀ ਕਹਿੰਦੇ ਅਸੀਂ ਤੁਹਾਡੇ ਖੜੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਿਮਰਨਜੀਤ ਕੌਰ।
ਕਿੱਥੋਂ ਦੇ ਵਾਸੀ ਹੋ ਤੁਸੀਂ?
ਅਸੀਂ ਫੱਤੂ ਢਿੰਗੇ ਦੇ ਰਹਿਣ ਵਾਲੇ ਹਾਂ।
ਇਹ ਮੰਦਿਰ ਦਾ ਕੀ ਰੌਲਾ ਹੈ?
ਮੰਦਿਰ ਦਾ ਰੌਲਾ ਵਾ ਭਈ ਜ਼ਮੀਨ ਦਾ। ਅੱਜ ਤੱਕ ਮੈਨੂੰ 20 ਸਾਲ ਹੋ ਗਏ ਨੇ, 21 ਸਾਲ ਹੋ ਗਏ ਨੇ ਇੱਥੇ ਆਈ ਨੂੰ, ਮੈਂ ਤਾਂ ਕੁਛ ਮੰਦਿਰ ਦਾ ਬਣਿਆ ਦੇਖਿਆ ਨਹੀਂ। ਜਨੈਜ ਪੈਲੀ ਵਾਹੀ ਜਾਂਦੇ ਆ, ਖਾਈ ਜਾਂਦੇ, ਬਸ ਕੁਛ ਬਣਾਉਣਾ ਚਾਹੀਦਾ ਕਿ ਨਹੀਂ? ਇੱਥੇ ਕੁਛ ਵੀ ਨਹੀਂ ਬਣਿਆ ਹੈਗਾ ਵੀ ਹੈ। ਪਰ ਗੁਰੂ ਘਰ ਦਾ ਪੈਸਾ, ਕੋਈ ਮੰਦਿਰ ਦਾ ਪੈਸਾ ਕਿਸੇ ਨੂੰ ਕੋਈ ਸੋਭਾ ਨਹੀਂ ਦਿੰਦਾ ਹੈਗਾ ਵਾ। ਇਹ ਅਕਾਲ ਪੁਰਖ ਦਾ ਪੈਸਾ ਤੇ ਅਕਾਲ ਪੁਰਖ ਤੇ ਹੀ ਲੱਗਣਾ ਚਾਹੀਦਾ ਵਾ।
ਤੇ ਪੈਸਾ ਕੌਣ ਖਾ ਰਿਹਾ ਇਸ ਵੇਲੇ?
ਇਹ ਖਾ ਰਹੇ ਨੇ ਜਿਨ੍ਹਾਂ ਨੇ ਪੈਲੀ ਸਾਂਭੀ ਹੋਈ, ਹੜੱਪੀ ਹੋਈ ਆ।
ਕਿਹਨਾਂ ਨੇ ਪਿੰਡ ਵਾਸੀ ਕੋਈ
ਮੱਦੀ ਸਿੰਘ, ਮੱਦੀ ਮੱਦਨ ਲਾਲ।
ਮਦਨ ਲਾਲ ਦੇ ਖਿਲਾਫ ਤੁਸੀਂ ਕੋਈ ਆਵਾਜ਼ ਨਹੀਂ ਚੱਕ ਰਹੇ ਪਿੰਡ ਵਾਲੇ?
ਹਾਂਜੀ, ਅਸੀਂ ਉਹਨਾਂ ਦੇ ਖਿਲਾਫ ਵਾਂ। ਸਾਡੀ ਜ਼ਮੀਨ ਕਿਉਂ ਹੜੱਪੀ? ਸਾਨੂੰ ਹੱਕ ਦਿੱਤਾ ਜਾਵੇ। ਅਸੀਂ ਹਾਂਜੀ।
ਕੋਈ ਸਰਕਾਰੀ ਦਰਬਾਰੇ ਕਿਤੇ ਚਿੱਠੀ ਪਾਈ ਹੋਵੇ?
ਨਹੀਂ।
ਸਾਰੀਆਂ ਬੀਬੀਆਂ ਭੈਣਾਂ ਆਈਆਂ ਹੋਈਆਂ, ਇਹ ਕਾਹਦੇ ਵਾਸਤੇ ਇੱਥੇ ਇਕੱਠੇ?
ਇੱਥੇ ਇਸੇ ਕਰਕੇ ਆਏ ਆ ਵੀ ਸਾਨੂੰ ਹੱਕ ਚਾਹੀਦਾ, ਸਾਡਾ ਮੰਦਿਰ ਬਣਨਾ ਚਾਹੀਦਾ, ਸੋਹਣਾ ਸੁਨੱਖਾ ਬਣਨਾ ਚਾਹੀਦਾ। ਅਸੀਂ ਇਹਦੇ ਵਿੱਚੋਂ ਕਿਸੇ ਦਾ ਕੋਈ ਹੱਕ ਨਹੀਂ ਹੈਗਾ ਸਾਡੀ ਜ਼ਮੀਨ ਦੇ ਵਿੱਚ। ਅਸੀਂ ਕਬਜ਼ਾ ਲਵਾਂਗੇ, ਇੱਕ ਠੋਕ ਕੇ ਲਵਾਂਗੇ, ਸਾਡੇ ਵਿੱਚ ਦਮ ਵਾ, ਅਸੀਂ ਬਹੁਤ ਦਮ ਵਾਲੇ ਬੰਦੇ ਆ ਕਿ ਕਿਉਂਕਿ ਇਸੇ ਬਣਾ ਕੇ ਛੱਡਾਂਗੇ ਕੁਛ।
ਕਦੋਂ ਦਾ ਜਿਹੜਾ ਕਬਜ਼ਾ ਜਿਹੜਾ ਉਹਨਾਂ ਨੇ ਕੀਤਾ ਹੋਇਆ?
ਇਹ 7 ਸਾਲ ਦਾ ਕਬਜ਼ਾ ਵਾ।
ਤੇ 7 ਸਾਲ ਦਾ
7 ਸਾਲ ਬਾਅਦ ਕੁਛ ਵੀ ਨਹੀਂ ਬਣਿਆ ਇੱਥੇ।
ਕੋਈ ਹਿਸਾਬ ਕੋਈ ਪਿੰਡ
ਕੁਛ ਵੀ ਨਹੀਂ ਦਿੱਤਾ, ਕੁਛ ਵੀ ਹਿਸਾਬ ਨਹੀਂ ਦਿੱਤਾ ਹੈਗਾ ਇੱਥੇ। ਮੈਂ ਤੇ ਕੁਛ ਦੇਖਿਆ ਨਹੀਂ ਹੈਗਾ, ਕੁਛ ਵੀ ਹਿਸਾਬ ਦਿੱਤਾ।
ਪੁੱਛਿਆ ਜੀ ਉਹਨਾਂ ਨੂੰ ਹਿਸਾਬ ਕਿਤਾਬ ਤੁਸੀਂ?
ਨਾ, ਉਹਨਾਂ ਨੇ ਕੋਈ ਹਿਸਾਬ ਦਿੱਤਾ ਨਹੀਂ, ਪੁੱਛਦੀ ਨਹੀਂ ਪੰਚਾਇਤ, ਕੁਛ ਨਹੀਂ ਉਹਨਾਂ ਨੇ ਹਿਸਾਬ ਦਿੱਤਾ। ਫਿਰ ਹਾਰ ਕੇ ਅਸੀਂ ਆਪਣੇ ਹੱਕ ਡਾ ਕੇ ਆਪਣਾ ਕਬਜ਼ਾ ਲਿਆ ਵਾ, ਪਰ ਸਾਨੂੰ ਹੱਕ ਮਿਲਣਾ ਚਾਹੀਦਾ ਵਾ। ਉਹ ਇਸ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਹੈਗੇ।
ਮੰਦਰ ਦੀ ਮਿੱਟੀ ਵੀ ਵੇਚ ਗਈ ਆ?
ਹਾਂਜੀ।
ਹਾਂਜੀ ਹਾਂਜੀ, ਮਿੱਟੀ ਵੇਚਤੀ ਉਹਨਾਂ ਨੇ। ਕੀ ਬਣਾਇਆ ਇੱਥੇ? ਕੁਛ ਵੀ ਨਹੀਂ ਬਣਿਆ ਹੈ। 8 ਲੱਖ ਦੀ ਮਿੱਟੀ ਵੇਚਤੀ ਆ। ਕਿ ਗੁਰੂ ਘਰ ਦਾ ਪੈਸਾ, ਮੰਦਿਰ ਦਾ ਪੈਸਾ ਕੀ ਉਹਨਾਂ ਨੂੰ ਸੋਭਾ ਦੇਗਾ?
ਇਹ ਕਹਿਣ ਦਾ ਮਤਲਬ ਉਹਨਾਂ ਨੇ ਮੰਦਿਰ ਨੂੰ ਬਿਜ਼ਨਸ ਬਣਾਇਆ ਹੈ।
ਹਾਂਜੀ ਹਾਂਜੀ। ਹੈ ਗਲਤ ਗੱਲ ਆ ਕਿ ਨਹੀਂ?
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਸਾਰੇ ਜਿਹੜੇ ਸੀਐਮ ਸਾਹਿਬ?
ਸਾਡੇ ਮੰਦਿਰ ਦਾ ਕੁਛ ਬਹਾਨਾ ਚਾਹੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਅਸੀਂ ਆਪਣਾ ਕਬਜ਼ਾ ਲਵਾਂਗੇ, ਪਰ ਉਹਨਾਂ ਤੇ
ਆ ਜਿਹੜੇ ਸਾਰੇ ਲੋਕ ਇਹ ਉਹਨਾਂ ਦੇ ਹੱਕ 'ਚ ਇਕੱਠੇ ਹੋ ਕਿ ਵਿਰੋਧ 'ਚ ਨੇ?
ਸਾਰੇ ਵਿਰੋਧ 'ਚ ਨੇ,
ਕਾਰਵਾਈ ਬਿਲਕੁਲ ਸਖਤ ਤੋਂ ਸਖਤ ਹੀ ਵਿਰੋਧ ਦੇ ਵਿੱਚ ਉਹਨਾਂ ਦੇ ਖੜੇ ਆ।
ਸਾਰੇ ਹਿੰਦੂ ਸਿੱਖ ਜਿੰਨਾ ਵੀ ਭਾਈਚਾਰਾ ਸਾਰੇ ਇਕੱਠੇ ਆ।
ਹਾਂ ਜੀ, ਸਾਰੇ ਇਕੱਠੇ ਆ, ਸਾਨੂੰ ਇਹਨਾਂ ਨੇ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਸਭ ਅਸੀਂ ਇਕੱਠੇ ਆ।
ਸਾਰੇ ਭਾਈਚਾਰੇ ਨਾਲ ਨੇ ਜੀ।
ਪਰ ਮੈਂ ਗੁਰੂ ਸਿੱਖ ਖਾਲਸਾ ਵਾਂ, ਪਰ ਮੈਨੂੰ ਹਿੰਦੂ ਵੀਰਾਂ ਨਾਲ, ਮੈਨੂੰ ਸਾਰਿਆਂ ਨਾਲ ਧਰਮ ਦੇ ਨਾਲ ਸਾਡਾ ਪ੍ਰੇਮ ਵਾ। ਅਸੀਂ ਗੁਰਸਿੱਖ ਕਿਸੇ ਨਾਲ ਵੀ ਖਿਲਾਫ ਨਹੀਂ ਚੱਲਦੇ, ਕਿਉਂਕਿ ਸਾਡੇ ਗੁਰੂ ਸਿੱਖ ਨੇ ਸਾਨੂੰ ਇਹ ਸਿਖਾਇਆ, ਗੁਰੂ ਪਿਤਾ ਨੇ, ਕਿ ਸਾਡੇ ਸਭ ਦੇ ਹੱਕ 'ਚ ਖਲੋਣਾ ਵਾ, ਕਿਸੇ ਦੇ ਖਿਲਾਫ ਨਹੀਂ ਜਾਣਾ।
ਔਰ ਇਹ ਮੰਦਿਰ ਕ੍ਰਿਸ਼ਨ ਮਹਾਰਾਜ ਦਾ।
ਹਾਂ, ਇਸ ਗੁਰੂ ਮਹਾਰਾਜ ਸਾਡੇ ਅੱਜ ਸਿਰ ਤੇ ਆ। ਕਰੋ ਬੋਲੇ ਸੋ ਨਿਹਾਲ। ਉਹ ਗੁਰੂ ਪਿਤਾ ਆਪ ਆਏ ਨੇ ਅੱਜ, ਉਹ ਸਾਡੇ ਵਿੱਚ ਖਲੋਤੇ ਨੇ, ਪਰ ਸਾਨੂੰ ਹੱਕ ਚਾਹੀਦਾ ਵਾ, ਡਟ ਕੇ ਹੱਕ ਚਾਹੀਦਾ। ਸਾਡੇ ਕੋਈ ਖਿਲਾਫ ਇਹੋ ਜਿਹੀ ਕਾਰਵਾਈ ਨਹੀਂ ਹੋਣੀ ਜਿਹੜਾ ਉਹ ਸਾਡੇ ਨਾਲ ਉਲਟ ਬੋਲਣ ਆਣ ਕੇ। ਅਸੀਂ ਗੁਰੂ ਪਿਤਾ ਦੇ ਸਿੱਖ ਵਾਂ, ਹਿੰਦੂ ਵੀਰ ਸਾਡੇ ਉਹ ਵੀ ਭਰਾ ਵਾ, ਅਸੀਂ ਉਹਨਾਂ ਨਾਲ ਖੜੇ ਆ ਹਿੱਕ ਡਟ ਕੇ।
ਬੋਲੋ ਸ਼ੰਕਰ ਭਗਵਾਨ ਕੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ ਤੇ ਮੈਨੂੰ ਪਾਰਟੀ ਦੇ ਵਿੱਚ ਸਨੀ ਰਤੜਾ ਦੇ ਨਾਮ ਤੋਂ ਜਾਣਿਆ ਜਾਂਦਾ। ਮੈਂ ਇਸ ਏਰੀਆ ਦਾ ਆਮ ਆਦਮੀ ਪਾਰਟੀ ਤੋਂ ਮੈਂ ਬਲਾਕ ਪ੍ਰਧਾਨ ਹਾਂ ਜੀ ਇੱਥੇ।
ਕਿਹੜੀ ਪਾਰਟੀ?
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮਸਲਾ ਮੰਦਿਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਹੈਗਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਜਿਹੜਾ ਮੰਦਿਰ ਦਾ ਮਸਲਾ ਸੀਗਾ, ਪਹਿਲੋਂ ਤੇ ਮੈਂ ਚੀਜ਼ ਕਹਾਂਗਾ, ਜਿਹੜਾ ਮੰਦਿਰ ਸੀਗਾ ਇਹ ਧਾਰਮਿਕ ਚੀਜ਼ ਹੈਗੀ ਹੈ, ਸਾਰੇ ਇਹ ਪਿੰਡ ਦਾ ਸਾਂਝੀ ਚੀਜ਼ ਸੀਗੀ। ਇਹਦੇ ਵਿੱਚ ਬਿਨਾਂ ਪੁੱਛੇ ਇੱਕ ਬੰਦਾ ਮਿੱਟੀ ਕਿੱਦਾਂ ਚੁਕਾ ਸਕਦਾ ਵਾ? ਜਦੋਂ ਮਿੱਟੀ ਚੁਕਾਉਣ ਲੱਗੇ ਗਿਆ, ਉਸ ਤੋਂ ਬਾਅਦ ਸਾਡੇ ਸਰਪੰਚ ਸਾਹਿਬ ਉੱਥੇ ਗਏ, ਉਹਨਾਂ ਨੇ ਰੋਕਿਆ ਵਾ ਕਿ ਮਿੱਟੀ ਨਾ ਚੁਕਾਈ ਜਾਵੇ, ਇਹ ਸਾਂਝੀ ਜਗ੍ਹਾ ਵਾ ਤੇ ਇਹਦੀ ਮਿੱਟੀ ਤੁਸੀਂ ਕਿਉਂ ਚੁਕਾ ਰਹੇ ਹੋ? ਤਾਂ ਉਲਟ ਐਲੀਗੇਸ਼ਨ ਇਹਨਾਂ ਤੇ ਲਾਇਆ ਜਾ ਰਿਹਾ ਜੀ ਸਰਪੰਚ ਕਬਜ਼ਾ ਕਰ ਰਿਹਾ, ਜਦ ਕਿ ਕਬਜ਼ਾ ਨਹੀਂ ਕਰ ਰਹੇ। ਇਹ ਮੰਦਿਰ ਦੀ ਜ਼ਮੀਨ ਵਾਸਤੇ, ਮੰਦਿਰ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ ਜੀ ਕਿ ਮੰਦਿਰ ਦਾ ਕੁਝ ਬਣਾਇਆ ਜਾਵੇ।
ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਸਾਹਿਬ ਤੇ ਕਹਿ ਕੇ ਇਲਜ਼ਾਮ ਲਾਏ ਜਾਂਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਬੇਬੁਨਿਆਦੀ ਹੈ ਜੀ ਸਾਰੇ ਇਲਜ਼ਾਮ।
ਜਿਹੜਾ ਬਿੱਲਾ ਬਲੈਕੀ ਦੇ ਇਲਜ਼ਾਮ ਲਾਏ ਜਾ ਰਹੇ ਨੇ।
ਬਿਲਕੁਲ ਜੀ, ਉਹ ਵੀ ਬੇਬੁਨਿਆਦ ਹੈ। ਤੁਸੀਂ ਸਾਡੇ ਤੋਂ ਇਲਾਵਾ ਸਾਰੇ ਪਿੰਡ ਦੇ ਵਿੱਚ ਜਿੰਨੀ ਵੀ ਹਿੰਦੂ ਕਮਿਊਨਿਟੀ ਹੈਗੀ, ਸਾਰਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਇਹ ਜਿਹੜੇ ਉਹਨਾਂ ਨੇ ਆਰੋਪ ਲਾਏ ਨੇ ਸਾਰੇ ਬੇਬੁਨਿਆਦ ਹੈਗੇ ਨੇ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੋ ਕਰਾਂਗੇ ਪ੍ਰਸ਼ਾਸਨ ਕੋਲ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਦਾਂ ਦੇ ਅਨਸਰ ਜਿਹੜੇ ਹੁੰਦੇ ਆ ਉਹ ਹਮੇਸ਼ਾ ਜਿਹੜੇ ਭਾਈਚਾਰਾ ਹੁੰਦਾ ਉਹਨੂੰ ਖਰਾਬ ਕਰਦੇ ਨੇ। ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ, ਇਸ ਪਿੰਡ ਦੇ ਵਿੱਚ ਮੰਦਿਰ ਵੀ ਹੈ, ਪੁਰਾਣੀ ਮਸਜਿਦ ਵੀ ਹੈ, ਸਾਰੀ ਕਮਿਊਨਿਟੀਆਂ ਜਿਹੜੀਆਂ ਇਕੱਠੀਆਂ ਰਲ ਮਿਲ ਕੇ ਰਹਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਅੱਜ ਜਿੰਨਾ ਵੀ ਭਾਈਚਾਰਾ ਆਇਆ, ਮੈਂ ਸਗੋਂ ਤੁਹਾਡੇ ਮੀਡੀਆ ਰਾਹੀਂ ਕਹੂੰਗਾ ਸਾਰੇ ਭਾਈਚਾਰੇ ਨੂੰ ਦਿਖਾਇਆ ਜਾਵੇ, ਕਿਉਂਕਿ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਸਾਰੇ ਇੱਥੇ ਇਕੱਠੇ ਰਹਿੰਦੇ ਨੇ। ਪਰ ਇਸ ਬੰਦੇ ਨੇ ਇਹ ਜਿਹੜੇ ਬੇਬੁਨਿਆਦ ਇਲਜ਼ਾਮ ਲਾ ਕੇ ਸਰਪੰਚ ਸਾਹਿਬ ਤੇ ਪਾਰਟੀ ਦੇ ਕੀਤੇ, ਇਸ ਚੀਜ਼ ਦੀ ਸਖਤ ਨਿੰਦਾ ਕਰਦੇ ਹਾਂ।
ਯਾਨੀ ਧਾਰਮਿਕ ਭਾਵਨਾ ਨੂੰ ਛੇੜਛਾੜ।
ਠੇਸ ਪਹੁੰਚਾਇਆ ਗਿਆ ਜੀ, ਬਿਲਕੁਲ ਪਹੁੰਚਾਇਆ ਗਿਆ।
ਪ੍ਰਧਾਨ ਜੀ, ਗੱਲ ਹੋਰ ਆਉਂਦੀ ਆ, ਤੁਸੀਂ ਸਾਰੇ ਮੋਹਤਬਾਰ, ਮੰਦਰ ਦੀ ਜ਼ਮੀਨ ਆ ਤੇ ਅੱਜ ਦਾ ਕੋਈ ਅਤਾ ਪਤਾ ਨਹੀਂ, ਨਾ ਉਹਦਾ ਠੇਕਾ ਮਿਲ ਰਿਹਾ ਮੰਦਰ ਨੂੰ, ਲੱਖਾਂ ਰੁਪਇਆ ਠੇਕਾ ਇਕੱਠਾ ਹੋ ਚੁੱਕਾ, 35 ਲੱਖ ਰੁਪਇਆ। ਇਹਦੇ ਬਾਰੇ ਕੀ ਕਹੋਗੇ?
ਇਸ ਬਾਰੇ ਪ੍ਰਸ਼ਾਸਨ ਤੋਂ ਹੀ ਮੰਗ ਕਰਾਂਗੇ ਕਿ ਜਿਹੜਾ ਇਹਨਾਂ ਕੋਲ 7 ਸਾਲ ਦਾ ਪੂਰਾ ਹਿਸਾਬ ਲਿਆ ਜਾਵੇ ਜੀ। ਜਿਹੜਾ ਇਹ ਕਹਿ ਰਹੇ ਸੀ ਲੰਗਰ ਲਾਉਣੇ, 40,000 ਰੁਪਏ ਨੂੰ ਨਾਰਮਲ ਜ਼ਮੀਨ ਵੀ ਕਿੱਲੇ ਦੇ ਠੇਕੇ ਤੇ ਚੜ੍ਹਦੀ ਹੈ ਜੀ।
ਬਿਲਕੁਲ ਜੀ।
8 ਕਿੱਲੇ ਜ਼ਮੀਨ ਇੱਕ ਹੈ ਜੀ, 4 ਕਿੱਲੇ ਦਾ ਟੱਕ ਇੱਕ ਹੈ ਜੀ। ਸ਼ਾਮਲਾਟ ਦੀ ਇਹ ਜ਼ਮੀਨ ਸੀਗੀ, ਮੰਦਰ ਠਾਕਰ ਦੁਆਰਾ ਦੇ ਨਾਮ ਤੇ ਜ਼ਮੀਨ ਸੀਗੀ ਇਹ, ਤੇ ਉਹਦੀ ਗਰਦੌਰੀ ਇਹਨੇ ਮਦਨ ਲਾਲ ਨੇ ਆਪਣੇ ਨਾਂ ਤੇ ਕਰਾਈ ਹੈ। ਤੇ ਅੱਜ ਉਹ ਕਹਿ ਰਿਹਾ ਕਿ ਜ਼ਮੀਨ ਮੇਰੀ ਹੈ, ਤੇ ਉਹਨੂੰ ਸਿਰਫ ਪਾਰਟੀ ਦੇ ਸਰਪੰਚ ਸਾਹਿਬ ਨੇ ਇਹੋ ਜਾ ਕੇ ਰੋਕਿਆ ਕਿ ਮਿੱਟੀ ਨਾ ਚੁੱਕ, ਇਹ ਸਾਂਝੀ ਜਗ੍ਹਾ ਵਾ, ਤੇ ਉਹਨੇ ਕਹਿ ਤਾ ਜੀ ਮੇਰੇ ਤੇ ਕਬਜ਼ਾ ਕਰ ਰਿਹਾ। ਕੋਈ ਕਬਜ਼ਾ ਨਹੀਂ ਕਰ ਰਹੇ, ਬਲਕਿ ਕਬਜ਼ਾ ਛੁਡਾਇਆ ਜਾ ਰਿਹਾ ਵਾ।
ਉਹਨਾਂ ਦੇ ਜਿਹੜੇ ਇਲਜ਼ਾਮ ਤੁਹਾਡੇ ਤੇ ਲਗਾਏ ਜਾ ਰਹੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਇਲਜ਼ਾਮ ਲਾਉਣ ਨੂੰ ਕੀ ਹੈ, ਸਾਰੀ ਸੰਗਤ ਦੱਸੂਗੀ ਇਲਜ਼ਾਮ ਸਹੀ ਹੈ ਕਿ ਝੂਠੇ ਆ। ਤੁਸੀਂ ਪਿੰਡ ਦੇ ਵਿੱਚ ਜਾ ਕੇ ਚੈੱਕ ਕਰੋ, ਅਸੀਂ ਤਾਂ ਸਾਹਮਣੇ ਕਹਿ ਰਹੇ ਸੀ ਤੇ ਬੈਠੇ ਅਸੀਂ ਇੱਥੇ। ਤੁਸੀਂ ਮੰਦਿਰ ਜਾ ਕੇ ਦੇਖੋ, ਜਿੱਥੇ ਮਿੱਟੀ ਚੁਕਾਈ ਹੈ ਉਹ ਜਗ੍ਹਾ ਦੇਖੋ। ਅਸੀਂ ਤਾਂ ਕਹਿੰਦੇ ਕਿ ਉਹ ਪੈਸੇ ਦਾ ਕੱਲੇ ਕੱਲੇ ਦਾ ਹਿਸਾਬ ਹੋਣਾ ਚਾਹੀਦਾ ਤੇ ਮੰਦਿਰ ਦਾ ਕੁਝ ਬਣਨਾ ਚਾਹੀਦਾ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਹਾਂਜੀ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ ਹੋ?
ਵੀਰ ਜੀ, ਮਾਮਲਾ ਥੋੜ੍ਹੀ ਜਿਹੀ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ 55 56 ਸਾਲ ਏਜ ਆ ਮੇਰੀ, ਤੇ ਜਦੋਂ ਦੇ ਅਸੀਂ ਵੇਖਦੇ ਆ, ਮਤਲਬ ਇਹ ਇੱਕ ਆ ਸਾਹਮਣੇ ਗੁਰਦੁਆਰਾ ਸਾਹਿਬ ਆ, ਇਹ ਮੰਦਿਰ ਆ, ਇਹ ਜੱਦੀ ਮੰਦਿਰ ਜੇ ਮਤਲਬ ਨਗਰ ਦੇ ਆ ਪੱਕੇ।
ਇਹ ਕਿਹੜਾ ਪਿੰਡ ਹੈਗਾ?
ਫੱਤੂ ਢਿੰਗਾ। ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ। ਔਰ ਜਿਹੜੇ ਇੱਥੋਂ ਦੇ ਹਿੰਦੂ ਪਰਿਵਾਰ ਨੇ ਜਾਂ ਜਦ ਆਪਾਂ ਬਾਣੀਏ ਪਰਿਵਾਰ ਕਹਿ ਦਿੰਦੇ ਆ, ਲਾਲੇ ਪਰਿਵਾਰ ਨੇ, ਇਹ ਵੀ ਸਾਰੇ ਲਗਭਗ ਇੱਥੋਂ ਦੇ ਜੱਦੀ ਨੇ। ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਿਰ ਦਾ ਚੱਲਦਾ ਸੀ, ਬੜੀ ਵਧੀਆ ਲੰਗਰ ਜਦੋਂ ਵੀ ਅਸ਼ਟਮੀ ਮਨਾਉਂਦੇ ਸੀ ਜਾਂ ਕੋਈ ਵੀ ਤਿਉਹਾਰ ਆਉਂਦਾ ਸੀ, ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਹਾ ਸੀ। ਔਰ ਬੜਾ ਸੋਹਣਾ ਲੰਗਰ 2-3 ਦਿਨ ਚੱਲਦਾ ਸੀ, ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ, ਕੋਈ ਪੈਲੀ ਹੜੱਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ, ਨਾ ਕਿਸੇ ਨੇ ਕੋਈ ਕੀਤਾ ਹੀ ਸੀ। ਇਹ ਬੰਦੇ ਹੁਣ ਜਦੋਂ ਦੇ ਆਏ ਆ,
ਕੌਣ ਕੌਣ ਪਰਸਨ?
ਮਦਨ ਲਾਲ
ਉਹ ਮੈਨੂੰ ਮਦਨ ਲਾਲ ਜਿਹਦਾ ਨਾਂ ਆ ਰਿਹਾ ਮੱਦੀ, ਉਹ ਬੰਦਿਆਂ ਨੇ ਮਤਲਬ ਪੈਲੀ ਤਾਂ ਕਹਿ ਤਾ ਜੀ ਸਾਡੀ ਜੱਦੀ। ਵੇਖੋ, ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ, ਉਹ ਕਿਸੇ ਦੀ ਨਹੀਂ ਹੁੰਦੀ, ਉਸ ਧਾਰਮਿਕ ਸੰਸਥਾ ਦੀ ਹੁੰਦੀ ਆ। ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸਾਂਭ ਰਿਹਾ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਆ ਤੁਸੀਂ ਹੁਣ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੇ।
ਜੀ ਜੀ।
ਬਾਕੀ ਪੁਜਾਰੀ ਸਾਹਿਬ ਖੜੇ ਆ, ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕੁ ਹੈਲਪ ਉਹਨਾਂ ਨੇ ਕੀਤੀ ਆ।
ਕਿੰਨੀ ਪੈਲੀ ਮੰਦਰ?
ਮੰਦਿਰ ਦੀ ਮੇਰੇ ਖਿਆਲ 12 13 ਕਿੱਲੇ ਜ਼ਮੀਨ ਆ।
12 12।
ਉਹਦੀ ਜ਼ਮੀਨ ਤਾਂ ਸਾਰੀ ਆਪਣੀ ਚਲੋ ਹੜੱਪ ਕਰ ਲਈ ਆਪਣੇ ਕਬਜ਼ੇ, ਉਹਦੀ ਆਮਦਨ ਖਾਣੀ ਸ਼ੁਰੂ ਕਰਤੀ। ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪਟਾਉਣਾ ਸ਼ੁਰੂ ਕਰਤਾ।
ਮਾਈਨਿੰਗ ਦਾ ਕੰਮ।
ਜਿਹੜੀ ਵੇਖੋ ਜ਼ਮੀਨ ਆਪਾਂ 4 5 3 4 ਫੁੱਟ ਪੁੱਟ ਦਿੱਤੀ, ਉਹਦੇ ਪੱਲੇ ਕੀ ਰਹਿ ਗਿਆ?
ਜੀ।
ਉਹ ਤਾਂ ਖੋਲੇ ਬਣ ਗਏ। ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ 10 5 5 7 7 ਫੁੱਟ ਤੇ ਉਹ ਤਾਂ ਭਾਜੂ, ਉਹ ਤੇ ਪ੍ਰਾਪਰਟੀ ਹੋ ਗਈ ਬਰਬਾਦ, ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦ ਚ?
ਜੀ ਜੀ ਜੀ।
ਉਹ ਸਭ ਤੋਂ ਮਾੜਾ ਕੰਮ ਆਇਆ ਕਿ ਮਾਈਨਰ ਵਿਭਾਗ ਨੇ ਵੀ ਉੱਤੇ ਕਾਰਵਾਈ ਨਹੀਂ ਕੋਈ ਕੀਤੀ ਵੀ ਇਹ ਇਦਾਂ ਪਟਾਈ ਕਿੱਦਾਂ ਜਾਂਦਾ ਜ਼ਮੀਨ ਨੂੰ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਮੰਦਰ ਦੀ ਜ਼ਮੀਨ ਆ, ਮੰਦਰ ਦੀ ਪ੍ਰਾਪਰਟੀ ਆ ਔਰ ਮੰਦਰ ਵਾਲਿਆਂ ਕੋਲ ਹੀ ਰਹਿਣੀ ਚਾਹੀਦੀ ਆ।
ਮਾਈਨਿੰਗ ਦਾ ਕੇਸ।
ਜਿਹੜਾ ਵੀ ਮੰਦਰ ਦੀ ਸੇਵਾ ਕਰਦਾ ਹੈ, ਜਿਹੜਾ ਵੀ ਮੰਦਰ ਦੀ ਕੋਈ ਕਮੇਟੀ, ਕੋਈ ਟਰਸਟ ਜਿਹੜਾ ਵੀ ਬਣੇ, ਉਹ ਵਧੀਆ ਤਰੀਕੇ ਨਾਲ ਇੱਥੇ ਮੰਦਰ ਦੀ ਆਪਣੇ ਜੋ ਵੀ ਦੇਖਭਾਲ ਕਰਦਾ ਹੈ, ਵਧੀਆ ਮੰਦਰ ਨੂੰ ਡਿਵੈਲਪ ਕਰੇ। ਬਾਕੀ ਨਗਰ ਆ ਸਾਰਾ ਹਿੰਦੂ ਸਿੱਖ ਭਾਈਚਾਰਾ ਬਹੁਤ ਪਿਆਰ ਦੇ ਸੁਭਾਅ ਦੇ ਨਾਲ ਰਹਿੰਦਾ ਹੈ। ਜਦੋਂ ਗੁਰੂ ਘਰਾਂ 'ਚ ਕੰਮ ਹੁੰਦੇ ਨੇ ਸਾਰਾ ਨਗਰ ਹੁੰਦਾ ਹੈ, ਮੰਦਰ 'ਚ ਵੀ ਕੋਈ ਕੰਮ ਹੁੰਦਾ ਤਾਂ ਸਾਰਾ ਨਗਰ ਇਕੱਠਾ ਹੁੰਦਾ ਹੈ। ਬਿਲਕੁਲ ਵਧੀਆ ਤਰੀਕੇ ਨਾਲ ਉਹ ਮੰਦਰ ਦੀ ਇੱਥੇ ਦੇਖ ਰੇਖ ਕਰਨ।
ਮਾਈਨਿੰਗ ਦਾ
ਜੋ ਵੀ ਮਤਲਬ ਮਾਈਨਰ ਵਾਲਾ ਕੰਮ ਜਿਹੜਾ ਕੀਤਾ ਬਹੁਤ ਗਲਤ ਹੈ।
ਮਾਈਨਿੰਗ ਦਾ ਕੇਸ ਹੋਣਾ ਚਾਹੀਦਾ।